ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕਾਫੀ ਨਗ ਆਪਾਂ ਚਾਲੀ ਤੋਂ ਲੈ ਕੇ ਪੰਜਾਹ ਦੇ ਵਿੱਚ ਅੱਜ ਵੀਰਾਂ ਕੋਲ ਨਗ ਇਸ ਵਕਤ ਅਵੇਲੇਬਲ ਆ। ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ ਵੀਡੀਓ ਕਵਰ ਕਰਦੇ ਪਏ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ ਗਾ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਨਾਲੇ ਦੀ ਸੜਕ ਤੇ ਆਪਣਾ ਵੀਰੇ ਅੱਗੇ ਫਾਰਮ ਹੈਗਾਗਾ, ਜ਼ਿਲ੍ਹਾ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਆਪਣਾ ਵੀਰੇ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜੋ ਸਾਨੂੰ ਵੀਰੋ ਵੀਰ ਕੋਈ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਲੋਕੇਸ਼ਨ ਆ ਉਹ ਸਿੱਧੀ ਫਾਰਮ ਤੇ ਲੈ ਕੇ ਆਊਗੀ ਜੀ।
ਅੱਜ ਆਪਾਂ ਪੱਚੀ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ ਤੇ
ਹਾਂਜੀ ਵੀਰੇ, ਪੱਚੀ ਤਰੀਕ ਨੂੰ ਵੀਡੀਓ ਕਵਰ ਕਰਦੇ ਆਪਾਂ, ਕੱਲ ਦੇ ਲਾਟ ਦੇ ਲਈ ਰੱਖੇ ਆ, ਛੱਬੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਮੰਗਲਵਾਰ ਜੀ।
ਠੀਕ ਹੈ।
ਤੇ ਆਪਣਾ ਵੀਰੇ ਕੱਲ ਦੇ ਲਾਟ ਲਈ ਬਿਆਲੀ ਨਗ ਟੋਟਲ ਆਪਣੇ ਫਾਰਮ ਤੇ ਹਾਜ਼ਰ ਮਿਲਣਗੇ। ਸਵੇਰ ਆਪਾਂ ਸਵਾ ਅੱਠ ਵਜੇ ਸੌਦੇ ਸਟਾਰਟ ਕਰਕੇ ਤਕਰੀਬਨ ਆਪਣੇ ਤਿੰਨ ਵਜੇ ਤੱਕ ਕੱਲ ਨੂੰ ਸੌਦੇ ਚੱਲਣਗੇ। ਧੁੰਦ ਦਾ ਕਰਕੇ ਥੋੜਾ ਆਪਾਂ ਲੰਮਾ ਸਮਾਂ ਚਲਾਉਣੇ ਆ ਜੀ।
ਠੀਕ ਹੈ, ਕੱਲ੍ਹ ਨੂੰ ਬਿਆਲੀ ਨਗ ਹਾਜ਼ਰ ਮਿਲਣਗੇ।
ਹਾਂਜੀ, ਪੈਂਤੀ ਨਗ ਇਸ ਵਕਤ ਹੈਗੇ ਨੇ, ਸੱਤ ਨਗ ਆਪਣੇ ਸੂਏ ਸਵਾਏ ਆ, ਉਹ ਦੋ ਘੰਟੇ ਤੱਕ ਕਰਾਉਣ ਵਾਲੇ ਹੈਗੇ ਆ।
ਠੀਕ ਹੈ, ਜਿਵੇਂ ਅੱਜ ਆਪਾਂ ਸਟਾਰਟ ਕਰੀਏ, ਪਹਿਲੇ ਨੰਬਰ ਤੋਂ ਆਪਾਂ ਜਰਸੀ ਦਿਖਾ ਦਿੰਨੇ ਆ। ਤੇ ਇਹ ਜਰਸੀ ਦੇ ਆਪਾਂ ਦੇਖਦੇ ਪਏ, ਸੂਆ ਕਿਹੜਾ ਸੂੰਦੀ ਆ ਤੇ ਕੀ ਇਹਦਾ ਬਾਇਓਡਾਟਾ?
ਵੀਰ ਜੀ, ਇਹ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ ਤੇ ਬਾਰਾਂ ਦਿਨ ਦੀ ਕੱਚੀ ਆ, ਫਾਰਮ ਦੇ ਵਿੱਚੋਂ ਬੱਸੀ ਲਈ ਆ।
ਠੀਕ ਹੈ। ਤੋਰੀ ਬਾਹਰ ਨੇ ਉਹਨੂੰ, ਬਾਰਾਂ ਦਿਨ ਬਾਕੀ, ਦੂਸਰਾ ਸੂਆ ਸੂੰਦੀ ਪਈ ਆ।
ਜਦੋਂ ਹਾਂ, ਛੇ ਦੰਦ ਆ ਜੀ ਮੂੰਹੋਂ।
ਠੀਕ ਹੈ, ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਰਿਕਾਰਡ ਵੀਰੇ ਇਹਦਾ ਪੂਰਾ ਰਿਹਾਗਾ, ਬਾਈ ਤੇਈ ਕਿਲੋ ਦਾ ਰਿਕਾਰਡ ਰਿਹਾ। ਇੱਕ ਹਜ਼ਾਰ ਦੁੱਧ ਵੱਧ ਪਾ ਜੂਗੀ, ਪਲੀ ਚੰਗੀ ਆ, ਪਿਓਰ ਪੰਜਾਬ ਵਾਲੀ ਆ, ਫਾਰਮ ਚੋਂ ਲਈ ਆ।
ਠੀਕ ਹੈ।
ਆਪਾਂ ਇਹਦਾ ਸਾਰਾ ਜਿਹੜੇ ਸੀਮਨ ਸੂਮਨ ਲੱਗਿਆ ਉਹ ਬਾਇਓ ਡਾਟਾ ਆਪਾਂ ਇਹਦਾ ਵੀਰ ਜੀ ਸਾਰਾ ਦੇ ਦਿਆਂਗੇ ਜੀ।
ਠੀਕ ਆ, ਬਾਇਓਡਾਟਾ ਸਾਰਾ ਆਪਾਂ ਦੱਸਾਂਗੇ।
ਬਿਲਕੁਲ ਮਿਲੂਗਾ ਜੀ, ਫਾਰਮ ਵਾਲੀ ਬੱਸੀ ਹੈਗੀ ਆ।
ਬਾਰਾਂ ਦਿਨ ਸੂਣ ਚ ਪੈਂਡਿੰਗ ਆ ਤੇ ਬਾਕੀ ਜਿੰਦ ਜਾਨ ਬਾਡੀ weight ਵਗੈਰਾ ਬੈਡ ਦੇ ਵਿੱਚ ਬਹੁਤ ਜ਼ਿਆਦਾ ਆ, ਕੱਚੀ ਆ ਹਲੇ ਤੇ ਸਾਫ ਸੁਥਰਾ ਥਣ ਲੈਵੇ ਜੇ, ਰਾਜੀ ਵਗੈਰਾ ਬਹੁਤ ਆ। ਇਹਦੀ ਰੇਂਜ ਕਿੰਨੀ ਕੁ ਹੋਊ ਜੀ?
ਰੇਂਜ ਵੀਰੇ ਜਿਹੜਾ ਆਪਣਾ ਸਾਰਾ ਲਾਟ ਹੈਗਾ ਆਪਣਾ ਜਾਣੀ ਦੀ ਪੰਜਾਹ ਹਜ਼ਾਰ ਤੋਂ ਸ਼ੁਰੂ ਹੋਊਗਾ ਰੇਟ।
ਠੀਕ ਹੈ ਜੀ।
ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਵੀਰੇ ਆਪਣਾ ਜਾਣੀ ਤਕਰੀਬਨ ਇੱਕ ਲੱਖ ਤੱਕ ਵਗ ਜਾਂਦਾ।
ਠੀਕ ਹੈ।
ਕੁਝ ਕੁ ਸੌਦੇ ਪੰਜਾਹ ਤੋਂ ਥੱਲੇ ਵਾਲੇ ਵੀ ਹੋਣਗੇ, ਪਰ ਜਿਹੜੇ ਆਪਣੇ ਫਾਰਮ ਤੇ ਜ਼ਿਆਦਾ ਸੌਦੇ ਹੁੰਦੇ ਆ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਸੌਦੇ ਹੁੰਦੇ ਆ ਜੀ।
ਠੀਕ ਹੈ। ਠੀਕ ਹੈ, ਜਿਹੜੇ ਮੰਨ ਕੇ ਚੱਲ ਵੀ ਵੀਹ ਦੀ ਐਵਰੇਜ ਦੁੱਧ ਦੀ ਪੈਂਦੀ ਆ।
ਵੀਹ ਤੋਂ ਆ ਜਿਹੜੀ ਪਲੱਸ ਹੀ ਹੋ ਜਾਂਦਾ, ਜਿਹੜਾ ਅੱਸੀ ਤੱਕ ਜਾਣਾ ਉਹ ਜ਼ਿਆਦਾ ਦੁੱਧ ਹੋ ਜਾਂਦਾ ਜੀ।
ਠੀਕ ਹੈ, ਦੂਜਾ ਨੰਬਰ ਜੇ ਆਪਾਂ ਐਰ ਸ਼ਹਿਰ ਦੇਖਦੇ ਪਏ ਆ, ਬੱਚੀ ਕਿਹੜਾ ਸੂਆ ਹੈ ਜੀ?
ਹਾਂਜੀ ਵੀਰ ਜੀ, ਇਹ ਜਰਸੀ ਦੇ ਵਿੱਚ ਐਰ ਸਾਇਰ ਹੈਗੀ, ਇਹ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ, ਪਿਓਰ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਪਲੂਣ ਸੁੰਦੀ ਪਈ ਆ। ਕਿੰਨੇ ਕੁ ਦਿਨ ਕੱਢਦੀ ਆ ਜੀ? ਤੋਰ ਲਿਆ ਬਾਹਰ ਨੂੰ।
ਵੀਰੇ ਇਹ ਘੱਟੋ ਘੱਟ ਹਫਤਾ ਪਾ ਜੂਗੀ, ਸਾਡੇ ਕੋਲੇ ਬੱਸੀ ਫਾਰਮ ਤੇ ਸੂਗੀ। ਕਰਮ ਵਾਲੀ ਦਾ ਪੱਚੀ ਕਿਲੋ ਦੁੱਧ ਆਪਾਂ ਚਵਾ ਦਿਆਂਗੇ ਜੀ ਇਹਦਾ।
ਪੱਚੀ ਕਿਲੋ ਪਲੂਣ ਦਾ ਦੁੱਧ ਆਪਾਂ ਚਵਾ ਕੇ ਦੇ ਸਕਦੇ ਆ ਇਹਦਾ।
ਬਿਲਕੁਲ ਦੇ ਸਕਦੇ ਆ ਜੀ।
ਤੇ ਬਾਕੀ ਕੱਦ ਕਾਠ ਬੋਡੀ ਸਟਰਕਚਰ ਵਗੈਰਾ ਬਹੁਤ ਆ ਤੇ ਪੈਰਾਂ ਦੀ ਪੂਰੀ ਮਜ਼ਬੂਤ ਆ ਹਨਾ।
ਹਾਂ ਵੀਰੇ, ਮਜ਼ਬੂਤ ਆ, ਪੂਰੀ ਸਾਫ਼ ਆ ਗਈ ਬੈਡ।
ਸੋ ਜਰਸੀ ਦੇ ਵਿੱਚ ਆ ਗਿਆ ਯਾਰ ਸਰ ਦਾ ਮੇਲ। ਹਾਈਟ ਵਗੈਰਾ ਤੇ ਕੰਨ ਵਗੈਰਾ ਦੇਖੋ, ਬਰੀਡ ਫੁੱਲ ਆ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ, ਰਿੰਕਲਸ ਵਗੈਰਾ ਦੇਖ ਸਕਦੇ ਆ। ਬਹੁਤ ਚੰਗੇ ਸਾਫ ਸੁਥਰੇ ਤੇ ਕੰਪੈਕਟ ਆਰਡਰ ਦੀ ਬੈੜ ਆ। ਪਲੂਣ ਪਹਿਲਾ ਸੂਆ ਸੁੰਦੀ ਆ ਤੇ ਬਾਡੀ weight ਆ ਉਹਦਾ ਪੂਰਾ ਗੇਨ ਕਰਕੇ ਸੁੰਦੀ ਆ। ਦੁੱਧ ਨਾਰਮਲ ਪੱਚੀ ਕਿਲੋ ਆਰਾਮ ਨਾਲ ਦੇ ਦਿੰਦੇ ਨੇ, ਕਿਉਂਕਿ ਬਾਡੀ weight ਪੂਰਾ।
ਬਿਲਕੁਲ ਪਾਜੂ। ਬਾਕੀ ਵੀਰੇ ਜਿਹੜੀ ਜਰਸੀ ਦੇ ਵਿੱਚ ਐਰ ਸਰ ਦਾ ਕ੍ਰਾਸ ਆ ਨਾ, ਕਰਮ ਵਾਲੀ ਦੀ ਫੈਟ ਬੜੀ ਚੰਗੀ ਹੁੰਦੀ ਆ ਤੇ ਗਰਮੀ ਬੜੀ ਘੱਟ ਪਾਉਂਦੀਆਂ ਇਹ।
ਤੇ ਮੱਝ ਨਾਲ ਕੰਪੇਅਰ ਹੋਣਾ ਜਮਾ ਇਹਨੇ।
ਬਿਲਕੁਲ ਹੋ ਜਾਂਦਾ ਜੀ।
ਤੀਜੇ ਨੰਬਰ ਦੇਖੀਏ ਨਹੀਂ ਜੀ ਅੱਗੇ ਆਪਾਂ।
ਇਹ ਵੀ ਵੀਰੇ ਜਰਸੀ ਦੇ ਵਿੱਚ ਕ੍ਰਾਸ ਆ ਗਈ, ਤੋਰ ਦਿਓ ਜੀ। ਇਹ ਦੂਜਾ ਸੂਆ ਸੂੰਦੀ ਆ ਵੀਰੇ, ਤਕਰੀਬਨ ਸੂਣ ਨੂੰ ਇੱਕ ਹਫ਼ਤਾ ਇਹ ਵੀ ਪਾਜੂ, ਪਰ ਵੀਹ ਤੋਂ ਪਲੱਸ ਰਹੂ ਬੱਸੀ ਇਹ।
ਜਰਸੀ 'ਚ ਥੋੜਾ ਸਾਹੀਵਾਲ ਦਾ ਮੇਲ ਆ ਗਿਆ।
ਨਾਲ ਸਾਹੀਵਾਲ ਵੀ ਆ ਜੀ, ਮੂੰਹ ਮੱਥਾ ਤਿੰਨ ਕ੍ਰਾਸ ਆ ਗਏ ਇਹਦੇ ਚ।
ਠੀਕ ਹੈ, ਤੇ ਇਹ ਵੀ ਫੈਟ ਦੇ ਪੁਆਇੰਟ ਅੱਗੇ ਲਿਜਾਊਗੀ।
ਬਿਲਕੁਲ ਵੀਰੇ, ਚੰਗੀ ਫੈਟ ਵਾਲੀ ਬੱਸੀ ਹੈਗੀ।
ਠੀਕ ਹੈ, ਸੋ ਤੀਸਰੇ ਨੰਬਰ ਦੀ ਬੱਚੀ ਦੇਖਦੇ ਪਏ ਆ, ਸੂਣ ਦੇ ਵਿੱਚ ਇਹਦੇ ਕੁਝ ਕੁ ਦਿਨ ਬਾਕੀ ਆ ਤੇ ਜਰਸੀ ਤੇ ਸਾਹੀਵਾਲ ਦਾ ਮੇਲ ਆ। ਕੱਦ ਵਗੈਰਾ ਦੇਖੋ, ਬਹੁਤ ਖੁੱਲਾ ਕੱਦ ਆ, ਕੋਈ ਇਹ ਨਹੀਂ ਗੱਲ ਵੀ ਛੋਟੀ ਹੈ ਕਿਸੇ ਪਾਸਿਓਂ, ਫੁੱਲ ਸਾਈਜ਼ ਦੇ ਵਿੱਚ ਆ। ਸੂਣ ਨੂੰ ਕੁਝ ਕੁ ਦਿਨ ਬਾਕੀ, ਚੰਗਾ ਦੁੱਧ ਪਿਆ ਜਾਣਾ, ਬਿਲਕੁਲ ਬਲੈਕ ਕਲਰ ਦੇ ਵਿੱਚ ਆ ਗਈ ਤੇ ਕੰਪੈਕਟ ਆਰਡਰ ਦੀ ਬੈੜ ਆ, ਬਿਲਕੁਲ ਸਾਈਜ਼ ਵਗੈਰਾ ਪੂਰਾ ਵਧੀਆ। ਤੇ ਅੱਗੇ ਚੌਥੇ ਨੰਬਰ ਬੱਚੀ ਦੇਖਣ ਦੀ ਐਚ ਐਫ ਆਪਾਂ।
ਆ ਜਿਹੜੀ ਚੌਥਾ ਨੰਬਰ ਆ ਵੀਰੇ, ਇਹ ਪਿਛਲੇ ਲਾਟ ਦੀ ਬਾਕੀ ਆ।
ਠੀਕ ਹੈ,
ਜਿਹੜਾ ਆਪਣਾ ਪੰਤਾਲੀ ਨਗ ਸੀ, ਉਹਦੇ ਚੋਂ ਚਾਰ ਨਗ ਆਪਣੇ ਬਾਕੀ ਰਹਿ ਗਏ ਸੀ। ਉਹਦੇ ਇਕਤਾਲੀ ਨਗ ਆਪਣੇ ਪ੍ਰਮਾਤਮਾ ਦੀ ਕਿਰਪਾ ਸਦਕਾ ਸੇਲ ਹੋ ਗਏ ਸੀਗੇ ਜੀ।
ਠੀਕ ਹੈ,
ਬਾਕੀ ਸਾਰਾ ਆਪਣਾ ਲਾਟ ਨਵਾਂ, ਚਾਰ ਨਗ ਉਹਦੇ ਚ ਬਾਕੀ ਨੇ ਪਿਛਲੇ ਲਾਟ 'ਚ।
ਚਲੋ ਜ਼ਿਆਦਾ ਕੱਚਾ ਹੁੰਦਾ ਕੀ ਪਸ਼ੂ।
ਤੇ ਹਾਂ, ਬਾਕੀ ਇੱਕ ਵੀਰਾਂ ਨੂੰ ਹੋਰ ਵੀ ਬੇਨਤੀ ਕਰਦੇ, ਸਾਡੇ ਫਾਰਮ ਤੇ ਹੁਣ ਇੱਕ ਦਿਨ ਬੰਦਾ ਉਹਦਾ ਪਹਿਲਾਂ ਰੇਟ ਲਾਜ਼ਮੀ ਪਤਾ ਕਰ ਲੇ।
ਠੀਕ ਹੈ,
ਜਦੋਂ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਊਗਾ ਵੀਰੇ, ਰਿਜ਼ਲਟ ਆਪਾਂ ਬਾਹਲਾ ਨਹੀਂ ਕਹਿੰਦੇ, ਲਾਜ਼ਮੀ ਮਿਲੂਗਾ।
ਠੀਕ ਹੈ, ਤੇ ਇਹ ਹੁਣ ਲਗਭਗ ਤਿਆਰੀ ਚ ਹੋਊ ਮੇਰੇ ਹਿਸਾਬ ਨਾਲ।
ਬਿਲਕੁਲ ਵੀਰੇ, ਹਫਤਾ ਹਜੇ ਹੋਰ ਪਾ ਜੂਗੀ, ਪਰ ਇੱਕ ਵਾਰ ਇਹਨੇ ਕਰਮ ਵਾਲੀ ਨੇ ਸੇਲ ਹੋ ਜਾਣਾਗਾ, ਕਿਉਂਕਿ ਆਰਡਰ ਪਿਛਲੇ ਥੋੜੀ ਕੱਚੀ ਜ਼ਿਆਦੇ ਸੀਗੀ।
ਠੀਕ ਹੈ, ਠੀਕ ਹੈ,
ਇੱਕ ਵਾਰ ਹਵਾਨਾ ਦਿਖਾਉਣ ਲੱਗੀ ਆ ਜੀ।
ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਦੁੱਧ ਵੀਰੇ ਪੱਚੀ ਕਿਲੋ ਪਾਊ ਜੀ ਇਹ ਪੋਲੇ ਹੱਥ ਨਾਲ।
ਠੀਕ ਹੈ, ਬਾਕੀ ਥਣਾਂ ਦੇ ਗੁੱਠਾ ਵਗੈਰਾ ਬਹੁਤ ਚੰਗੇ ਇਹਦੀਆਂ ਹਨਾ।
ਹਾਂਜੀ, ਮੂੰਹੋਂ ਇਹ ਵੀ ਚਾਰ ਦੰਦ ਦਾ ਪਿਓਰ।
ਮੂੰਹੋਂ ਚਾਰ ਦੰਦ ਤੇ ਹਵਾਨਾ ਪੂਰਾ ਸਾਫ ਸੁਥਰਾ। ਤੇ ਜਿਹੜੇ ਆਪਾਂ ਤੁਹਾਨੂੰ ਬਹਿੜਾ ਦਿਖਾਉਂਦੇ ਪਏ ਸਾਰੀਆਂ ਪਹਿਲਾ ਦੂਜਾ ਬਲੱਡ ਦੇ ਵਿੱਚ ਦਿਖਾਉਂਦੇ ਪਏ ਆ, ਜਿਹੜਾ ਲਗਭਗ ਵੀ ਤੋਕੜਾ ਦੁੱਧ ਪੀ ਕੇ ਵੀ ਆਪਾਂ ਬਦਲੀ ਕਰਨੀ ਹੋਵੇ, ਸੇਲ ਹੋਣ ਵਾਲੀਆਂ ਬਹਿੜਾ ਜਮਾਂ।
ਬਿਲਕੁਲ ਹੋਣ ਵਾਲੇ। ਬਾਕੀ ਵੀਰੇ ਬੱਸੀਆਂ ਚੰਗੀਆਂ ਨੇ, ਜਦੋਂ ਪਹਿਲਾ ਦੂਜਾ ਸੂਆ ਹਰ ਬੰਦਾ ਪੰਜ ਚਾਰ ਸੂਏ ਘਰੇ ਲਾਜ਼ਮੀ ਪੀ ਲੈਂਦਾ ਹੈਗਾ।
ਠੀਕ ਹੈ ਜੀ, ਤੇ ਅੱਗੇ ਦੇਖੇ ਨਾ ਪੰਜਵਾਂ ਨੰਬਰ ਜੀ ਆਪਾਂ।
ਹਾਂਜੀ ਵੀਰੇ, ਐਚ ਐਫ ਦੇ ਵਿੱਚ ਇਹ ਬਾਰਾਂ ਦਿਨ ਦੀ ਕੱਚੀ ਆ ਜੀ, ਦੂਜਾ ਸੂਆ, ਮੂੰਹੋਂ ਛੇ ਦੰਦ ਦਾ ਪਿਓਰ।
ਮੂੰਹੋਂ ਛੇ ਦੰਦ, ਦੂਜਾ ਸੂਆ ਸੁੰਦੀ ਆ, ਦਸ ਬਾਰਾਂ ਕੁ ਦਿਨ ਇਹਦੇ ਪੈਂਡਿੰਗ ਪਿਆ ਸੂਣ ਦੇ ਵਿੱਚ।
ਬਿਲਕੁਲ ਪਏ ਆ ਵੀਰ ਜੀ।
ਸੋ ਸਾਈਜ਼ ਵਗੈਰਾ ਦੇਖੋ, ਫੁੱਲ ਸਾਈਜ਼ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਨਾਮੀ ਹੱਥ ਧਰਾਣੀ, ਸਾਈਜ਼ ਵਗੈਰਾ ਦੇਖੋ ਇਹਦਾ। ਤੇ ਬਾਕੀ ਥਣ ਦੇਖੋ, ਹੱਥੀ ਚਵਾਈ ਵਾਲਾ ਸੋਹਣਾ ਥਾਣਾ, ਸਾਫ ਸੁਥਰਾ ਤੇ ਚੰਗਾ ਦੁੱਧ ਇਹਨੇ ਪਾ ਦੇਣਾ, ਸੂਣ ਚ ਕੁਝ ਕੁ ਦਿਨ ਬਾਕੀ।
ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ।
ਠੀਕ ਹੈ,
ਤੇਰਾਂ ਰੁਪਏ ਕਿਲੋਮੀਟਰ ਟਰਾਂਸਪੋਰਟ ਦਾ ਚੱਲਦਾ ਇਕੱਲੇ ਪੰਜਾਬ ਪੰਜਾਬ ਦਾ, ਉਹ 'ਚ ਦੋ ਨਾਗ ਆਪਾਂ ਪਾ ਲੈਣੇ ਆ।
ਠੀਕ ਹੈ,
ਜੇ ਤਿੰਨ ਨਾਗ ਪਾਉਣੇ ਉਹਦਾ ਪੰਦਰਾਂ ਰੁਪਏ, ਚਾਰ ਨਾਗਾਂ ਵਾਲੇ ਦਾ ਅਠਾਰਾਂ ਰੁਪਏ ਆ।
ਠੀਕ ਹੈ,
ਆਪਣੇ ਕੋਲ ਦਸ ਚੱਕਿਆਂ ਤੱਕ ਵੀਰੇ ਗੱਡੀ ਹੈਗੀ, ਜਿਹਦੇ ਦਸ ਗਾਈਆਂ ਤੱਕ ਵਗ ਜਾਂਦੀਆਂ ਨੇ।
ਠੀਕ ਹੈ, ਮਤਲਬ
ਅੱਡੋ ਅੱਡੀ ਰੇਟ ਹੁੰਦਾਗਾ। ਬਾਕੀ ਵੱਡੀ ਗੱਲ ਆਪਣੇ ਕੋਲ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵੈਪ ਮਸ਼ੀਨਾਂ ਹੈਗੀਆਂ, ਕ੍ਰੈਡਿਟ ਕਾਰਡ ਡੈਬਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਂਦੀ ਆ।
ਠੀਕ ਹੈ, ਠੀਕ ਹੈ,
ਕੱਲਾ ਚੈੱਕ ਨਹੀਂ ਲੈਂਦੇ, ਕੋਈ ਮਾੜੀ ਮੋਟੀ ਘੱਟ ਵੱਧ ਪੇਮੈਂਟ ਆ ਉਹ ਆਪਣੇ ਗੱਡੀ ਵਾਲੇ ਵੀਰ ਨੂੰ ਵੀ ਫੜਾ ਸਕਦਾ ਜੀ।
ਮੰਨ ਕੇ ਚੱਲੇ ਚਾਹੇ ਕੋਈ ਵੀਰ ਦੂਰੋਂ ਆਉਂਦਾ ਬੱਸ ਚੜ੍ਹ ਕੇ, ਕੋਈ ਠੰਡ ਦਾ ਸਫ਼ਰ ਆ, ਤਾਂ ਉਹਨੂੰ ਆਪਾਂ ਮਾੜਾ ਮੋਟਾ ਲੈ ਵੀ ਆਵਾਂਗੇ ਨੇੜਿਓਂ।
ਵੀਰੇ ਬਿਲਕੁਲ, ਮੈਂ ਪੰਦਰਾਂ ਕਿਲੋਮੀਟਰ ਦੇ ਦਾਇਰੇ ਚੋਂ ਲੈ ਕੇ ਆਉਣਾ, ਮੇਰੀ ਗੱਡੀ ਸਪੈਸ਼ਲ ਲਾਈ ਹੁੰਦੀ ਹੈ, ਇੱਕ ਬੰਦਾ ਇਹ ਤੇ ਆਪਣਾ ਜਾਂਦਾਗਾ, ਉਹ ਲੈ ਕੇ ਆਉਂਦਾ। ਬਾਕੀ ਸਾਡੇ ਕੋਲੇ ਆਉਣਾ ਲਾਟ ਦੇ ਵਿੱਚ ਹੀ ਆਉਣ 'ਚ ਫਾਇਦਾ ਹੁੰਦਾ, ਕਿਉਂਕਿ ਹਰ ਬੰਦੇ ਦੇ ਪੰਜ ਚਾਰ ਨਗ ਵੀਰੇ ਇੰਨੇ ਕਰਮ ਵਾਲੀਆਂ ਚੋਂ ਫਿੱਟ ਆ ਜਾਂਦੇ ਆ।
ਠੀਕ ਹੈ,
ਕਿਉਂ ਬਾਕੀ ਆਪਾਂ ਇਹਨਾਂ ਦੇ ਸੁਰਖੀ ਪਾਊਡਰ ਵੀ ਨਹੀਂ ਜ਼ਿਆਦਾ ਲਾਉਂਦੇ, ਇਕੱਠੀਆਂ ਮੂਹਰੋਂ ਲੈਨੇ, ਥੋਕ 'ਚ ਰੇਟ ਜਾਇਜ਼ ਮਿਲ ਜਾਂਦੇ ਆ, ਤੇ ਅਸੀਂ ਦੋ ਢਾਈ ਸੌ ਮਹੀਨੇ ਦੀ ਬੈੱਡ ਵੇਚਣੀ ਕਰਕੇ ਨਫਾ ਆਪਣਾ ਵੀ ਜਾਇਜ਼ ਹੁੰਦਾਗਾ।
ਠੀਕ ਹੈ, ਆ ਜਾਂਦੇ। ਠੀਕ ਹੈ, ਠੀਕ ਹੈ। ਅੱਗੇ ਆ ਗਿਆ ਛੇਵਾਂ ਨੰਬਰ ਜੀ।
ਹਾਂਜੀ ਹਾਂਜੀ ਵੀਰੇ, ਇਹ ਵੀਰੇ ਛੇ ਦੰਦ ਆ ਜੀ, ਦੂਜਾ ਸੂਆ ਸੂੰਦੀ ਆ, ਹਜੇ ਇਹਦਾ ਟਾਈਮ ਦਸ ਦਿਨ ਬਾਕੀ ਪਿਆ ਜੀ ਸੂਣ 'ਚ।
ਇਹ ਕਿਹੜਾ ਸੂਆ ਜੀ? ਦਸ ਦਿਨ ਬਾਕੀ ਤੇ ਬਾਕੀ ਥਣ ਤੁਹਾਨੂੰ ਜਮਾ ਗੁਲਾਬੀ ਪਿਆ ਇਹਦਾ ਹਨਾ।
ਹਾਂ ਵੀਰੇ, ਫਾਰਮ ਦੇ ਵਿੱਚੋਂ ਲਈ ਆ ਮੈਂ, ਨਾਲ ਲੱਗਦੇ ਪਿੰਡ 'ਚ ਉਹਦਾ ਪਲੂਣ ਦਾ ਹੀ ਬੱਸੀ ਦਾ ਦੁੱਧ ਬਹੁਤ ਪਾਇਆ ਵਾ।
ਠੀਕ ਹੈ। ਸੋ ਬਾਕੀ ਮਿਲਕ ਵੇਨ ਵਗੈਰਾ ਦੇਖੋ, ਦੋਨੇ ਪਾਸੇ ਦਿਖਾਈ ਦਿੰਦੀ ਆ, ਮੋਟੀ ਚੰਗੀ ਤੇ ਬੈੜ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਪੂਰੀ ਸੁਨੱਖੀ, ਘਰ ਦਾ ਸ਼ਿੰਗਾਰ ਬਣਨ ਵਾਲੀ ਚੀਜ਼ ਹੈ। ਸੂਆ ਦੂਸਰਾ ਸੂੰਦੀ ਆ, ਪਹਿਲੇ ਸੂਏ ਵੀਰ ਦੱਸਦੇ ਚੰਗਾ ਦੁੱਧ ਪਾਇਆ ਵਾ ਤੇ ਹਵਾਨਾ ਅੱਗੇ ਪਿੱਛੇ ਨੂੰ ਟੱਚ ਕਰਦਾ, ਕਿ ਇਹ ਨਹੀਂ ਗੱਲ ਵੀ ਅੱਗੇ ਨੂੰ ਝੁਕਾ ਜਾਂਦਾ ਪਿੱਛੇ ਨੂੰ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਦੂਸਰਾ ਸੂਆ ਜੈਨੂਅਨ ਤੇ ਮੂੰਹੋਂ ਛੇ ਦੰਦ ਆ ਜਮਾ, ਸੂਣ ਨੂੰ ਦਸ ਦਿਨ ਬਾਕੀ। ਤੇ ਅੱਗੇ ਆ ਗਈ ਸੱਤਵੇਂ ਨੰਬਰ ਤੇ
ਵੀਰੇ, ਇਹ ਵੀ ਫਾਰਮ ਦੀ ਬੈੜ ਆ, ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਸੂੰਦੀ ਆ, ਪਹਿਲਾ ਸੂਆ ਸੂੰਦੀ ਆ, ਪੰਦਰਾਂ ਦਿਨ ਸੂਣ ਦੇ ਵਿੱਚ ਬਾਕੀ ਆ।
ਪਲੂਣ ਪਹਿਲਾ ਸੂਆ।
ਦੇਖੋ ਅੱਡਰ ਦਾ ਥੱਲੇ ਹੁਣ ਵੀ ਕਰਮ ਵਾਲੀ ਨੇ ਪੂਰਾ ਚੰਗਾ ਖੋਲ ਰਹੀ ਆ ਜੀ।
ਠੀਕ ਹੈ। ਸੋ ਬੂਥੀ ਵਗੈਰਾ ਦੇਖੋ ਸਾਫ ਸੁਥਰੀ ਤੇ ਚੰਗਾ ਦੁੱਧ ਪਿਆ ਜਾਊਗੀ। ਬਾਡੀ weight ਵਗੈਰਾ ਬਹੁਤ ਚੰਗਾ, ਜਿੰਦ ਜਾਨ ਚਾਹੇ ਆਪਾਂ ਹੱਥੀਂ ਚਵਾਈ ਕਰ ਲਈ ਚਾਹੇ ਮਸ਼ੀਨੀ। ਤੇ ਪਿੱਠ ਪੁੜੇ ਦੀ ਬਣਤਰ ਕੁਆਲਿਟੀ ਚਾਰੇ ਪਾਸੋਂ ਗੋਲ ਮਟੋਲ ਪਈ ਆ ਤੇ ਮਿਲਕ ਵੇਨ ਵਗੈਰਾ ਚੰਗੀ ਸਾਫ ਸੁਥਰੀ ਸੋਹਣੀ ਦਿਖਾਈ ਦਿੰਦੀ ਆ ਤੇ ਪਤਲੀ ਸਕਿਨ ਦੇ ਵਿੱਚ ਆ ਵੀ।
ਇਹਦਾ ਵੀ ਆਪਾਂ ਬਾਇਓ ਡਾਟਾ ਵੀਰ ਜੀ ਸਾਰਾ ਦੇ ਦਿਆਂਗੇ, ਆਪਣੇ ਕੋਲ ਹੈਗਾ ਇਹਦਾ।
ਠੀਕ ਆ, ਸਾਰਾ ਆਪਣੇ ਕੋਲ ਕਾਪੀ ਤੇ ਬਾਇਓ ਡਾਟਾ ਨੋਟ ਆ।
ਬਿਲਕੁਲ ਵੀਰੇ ਬਿਲਕੁਲ, ਜਿਹੜਾ ਸਾਨੂੰ ਲਿਖਤੀ ਰੂਪ ਚ ਮਿਲਦਾ ਆਪਾਂ ਲਿਖਤੀ ਰੂਪ ਚ ਹੀ ਦਿੰਨੇ ਆ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਜੀ।
ਠੀਕ ਹੈ। ਅੱਗੇ ਆ ਗਈ ਨਾਲ ਦੀ ਇਹਦੇ ਜੀ
ਹਾਂਜੀ ਵੀਰੇ, ਇਹ ਵੀ ਤਕਰੀਬਨ ਬਾਰਾਂ ਦਿਨ ਦੀ ਕੱਚੀ ਆ ਜੀ, ਬਾਰਾਂ ਦਿਨ ਦੀ ਕੱਚੀ ਆ ਜੀ।
ਅੱਠਵਾਂ ਨੰਬਰ, ਬਾਰਾਂ ਦਿਨ ਦੀ ਕੱਚੀ। ਇਹ ਪਲੂਣ ਲੱਗਦੀ ਹੈ ਨਾ।
ਹਾਂ ਵੀਰੇ, ਪਲੂਣੀ ਆ, ਚਾਰ ਦੰਦ ਦੀ ਆ ਵੀ, ਇਹ ਜੋੜਾ ਉਹ ਚੁੰਨੇ ਚਾਰ ਚਾਰ ਦੰਦ ਹੈਗੀਆਂ ਨੇ।
ਠੀਕ ਆ, ਪਲੂਣ ਚਾਰ ਦੰਦ, ਅੰਦਾਜ਼ਾ ਹੈਗਾ ਵੀਹ ਵਾਲੇ ਤੋਂ ਜੀ।
ਨਹੀਂ ਪਲੱਸ ਜਾਊ ਜੀ, ਫਾਰਮ ਵਾਲੀ ਬੱਸੀ ਆ, ਬਿਲਕੁਲ ਜਾਊ ਬੜੀ ਆਰਾਮਦਾਰੀ ਨਾਲ ਵੀਰ ਜੀ।
ਠੀਕ ਹੈ, ਚੌਵੀ ਪੱਚੀ ਤੱਕ ਜਾਊਗੀ। ਠੀਕ ਹੈ। ਸੋ ਜਿਹੜੇ ਆਪਾਂ ਤੁਹਾਨੂੰ ਵਹਿੜਾ ਐਚ ਐਫ ਡੱਬਿਆਂ ਦਿਖਾਈ ਜਾਂਦੇ ਆ ਤੇ ਚੰਗੀ ਜਿੰਦ ਜਾਨ ਦੇ ਵਿੱਚ ਤੇ ਕੱਦ ਕਾਠ ਦੇ ਵਿੱਚ, ਨਾਰਮਲ ਜਿਵੇਂ ਘਰੇਲੂ ਬੰਦਿਆਂ ਨੂੰ ਦੁੱਧ ਪੀਣਾ ਹੁੰਦਾ ਵੀ ਚੌਵੀ ਪੱਚੀ ਕਿਲੋ ਦੁੱਧ ਵਾਲਿਆ, ਉਸ ਟਾਈਪ ਦੇ ਤੁਹਾਨੂੰ ਵਹਿੜਾ ਦਿਖਾਉਂਦੇ ਪਏ ਆਂਗੇ ਆਪਾਂ। ਅੱਗੇ ਗੱਲ ਕਰਦੇ ਹਾਂ ਨੌਵੇਂ ਨੰਬਰ ਦੀ ਜੀ।
ਬਾਕੀ ਵੀਰੇ ਬਾਹਲਾ ਮਾੜਾ ਮਾਲ ਤਾਂ ਲੈਣ ਖਰੀਦਣ ਦਾ ਕੋਈ ਫਾਇਦਾ ਨਹੀਂ। ਮੈਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਵੀ ਜਦੋਂ ਆਪਾਂ ਚੀਜ਼ ਲੈਣੀ ਆ, ਕੋਈ ਦਸ ਪੰਦਰਾਂ ਹਜ਼ਾਰ ਰੁਪਇਆ ਜ਼ਿਆਦਾ ਲਾ ਲਓ, ਥੋੜੀ ਜਿਹੀ ਚੰਗੀ ਲਓ।
ਠੀਕ ਹੈ।
ਵੀਹ ਲੀਟਰ ਤੋਂ ਥੱਲੇ ਵਾਲੀ ਵੀਰੇ ਪੜਤਾ ਨਹੀਂ ਪਾਉਂਦੀ, ਖਰਚਾ ਖਾਣੀ ਹੁੰਦਾ, ਉਹਦਾ ਕੋਈ ਫਾਇਦਾ ਨਹੀਂਗਾ।
ਅੱਗੇ ਆਏਗਾ ਨੌਵਾਂ ਨੰਬਰ ਜੀ।
ਨੌਵਾਂ ਨੰਬਰ ਵੀਰੇ, ਦੂਜਾ ਸੂਆ ਸੂੰਦੀ ਹੈਗੀ, ਇਹ ਐਚ ਐਫ ਦੇ ਵਿੱਚ ਕ੍ਰਾਸ ਆ ਵੀਰੇ, ਬੈਡ ਕ੍ਰਾਸ ਆ, ਤੇ ਇਹਦਾ ਮਿਲਕ ਰਿਕਾਰਡ ਬਹੁਤ ਚੰਗਾ, ਸਾਨੂੰ ਮੂਹਰੋਂ ਦੀ ਰਿਪੋਰਟ ਮਿਲੀ ਆ ਕਰਮ ਵਾਲੀ ਦੀ, ਤੇ ਤਕਰੀਬਨ ਹਜੇ ਵੀਰੇ ਪੰਦਰਾਂ ਦਿਨ ਦੀ ਕੱਚੀ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਸਾਈਜ਼ ਵਗੈਰਾ ਬਹੁਤ ਚੰਗਾ ਇਹਦਾ ਨਾ।
ਹਾਂ, ਹੋ ਸਕਦਾ ਆਪਾਂ ਲਾਟ ਦੇ ਵਿੱਚ ਇਹ ਕਰਮ ਵਾਲੀ ਨਾ ਸੇਲ ਹੋਵੇ, ਕੋਈ ਪਾਰਖੂ ਬੰਦਾ ਵੀਰ ਆ ਗਿਆ ਉਹ ਤਾਂ ਲਾਜ਼ਮੀ ਲੈ ਜਾਊਗਾ, ਤੇ ਬਾਕੀ ਆਪਣੀ ਅਗਲੇ ਲਾਟ ਤੱਕ ਵਿਕੂਗਾ।
ਠੀਕ ਹੈ, ਠੀਕ ਹੈ,
ਦੇਖੋ ਤੇ ਬੇਨਸ ਕਿੰਨੀਆਂ ਚੰਗੀਆਂ ਲੇਵੇ ਤੇ ਆ, ਦੇਖੋ ਮਿਲਕ ਵੇਨ ਵੀਰੇ, ਇਹਦੀ ਆਪਾਂ ਨੂੰ ਕਰਮ ਵਾਲੀ ਦੀ ਰਿਪੋਰਟ ਬਹੁਤ ਚੰਗੀ ਮਿਲੀ ਆ ਅੱਗਿਓਂ।
ਠੀਕ ਹੈ। ਸੋ ਹਵਾਨੇ ਤੇ ਨਾੜਾ ਵਗੈਰਾ ਚੰਗੇ ਦਿਖਾਈ ਦਿੰਦੇ, ਮਿਲਕ ਮੈਨੂੰ ਬਿਲਕੁਲ ਮੂਹਰਲੀ ਲੱਤ ਤੱਕ ਟੱਚ ਕਰਦੀ ਪਈ ਆ। ਸਾਈਜ਼ ਫੁੱਲ ਆ, ਸੂਣ ਨੂੰ ਕੁਝ ਕਰਨ ਲੱਗ ਬਾਕੀ ਚੌਦਾਂ ਤੋਂ ਪੰਦਰਾਂ ਦਿਨ ਬਾਕੀ ਪਏ ਆ ਇਹਦੇ।
ਅੱਗੇ ਜਿਹੜੀ ਦਸ ਨੰਬਰ ਦੇਖਦੇ ਪਏ ਆ ਬੱਚੀ ਆਪਾਂ ਜੀ।
ਵੀਰ ਜੀ, ਇਹ ਬੱਸੀ ਸੂਈ ਹੋਈ ਆ, ਇਹਨੂੰ ਸੂਈ ਆ ਵੀਰੇ ਬੱਸੀ, ਇਹਨੂੰ ਤੀਜਾ ਦਿਨ ਅੱਜ।
ਠੀਕ ਹੈ। ਠੀਕ ਹੈ।
ਮਗਰ ਇਹਦੇ ਬੱਸੀ ਆ ਸੈਕਸਡ ਸੀਮਨ ਦੀ, ਡੈਨਮਾਰਕ ਦੀ ਆਪਾਂ ਉਹ ਬਾਇਓਡਾ।
ਠੀਕ ਹੈ ਜੀ।
ਇਹਦੇ ਥੱਲੇ ਪੱਚੀ ਕਿਲੋ ਵੀਰੇ ਇਸ ਵਕਤ ਬੌਲੀ ਆ, ਕੰਡੇ ਨਾਲ ਤੋਲ ਕੇ ਤਿੰਨ ਟਾਈਮ ਚਾਰ ਟਾਈਮ ਸਾਡੇ ਕੋਲ ਕੋਈ ਬੰਦਾ ਲਿਜਾ ਸਕਦਾ। ਪਰ ਮੂੰਹਾਂ ਚਬਾਈ ਕਰਕੇ ਮੂੰਹੋਂ ਦੋ ਦੰਦ ਆ ਜੀ, ਮੂੰਹੋਂ ਦੋ ਦੰਦ ਆ।
ਚੋਈ ਕਰਕੇ ਦਿਓ। ਮੂੰਹੋਂ ਦੋ ਦੰਦ ਬਿਲਕੁਲ।
ਪਹਿਲਾ ਸੂਆ ਪੱਚੀ ਕਿਲੋ ਕੰਡੇ ਦੇ ਤੋਲ ਕੇ ਵੀਰੇ ਅੱਜ ਦੁੱਧ ਆ। ਤਿੰਨ ਚਾਰ ਦਿਨ ਹੋਰ ਰੋਗੀ ਸਾਡੇ ਕੋਲੇ ਤਾਂ ਤੀਹ ਲੀਟਰ ਤੋਂ ਪਲੱਸ ਚਵਾ ਦਿਆਂਗੇ ਇਹਦਾ।
ਪਿੱਛੇ ਬੱਚੀ ਹੈ। ਠੀਕ ਹੈ। ਪਿੱਛੇ ਬੱਚੀ ਜੇਜੂ ਡਨ।
ਬਿਲਕੁਲ ਡਨ ਆ ਵੀਰੇ, ਗਰੰਟੀ ਆ ਜੇਰ ਦੀ ਜੀ।
ਠੀਕ ਹੈ, ਇਹ ਸੀਗੀ ਨੌਵਾਂ ਨੰਬਰ। ਅੱਗੇ ਆਏਗਾ ਦਸਵਾਂ ਨੰਬਰ ਜੀ।
ਹਾਂਜੀ ਹਾਂਜੀ ਹਾਂਜੀ। ਦਸਵਾਂ ਨੰਬਰ, ਇਹ ਵੀ ਵੀਰੇ ਬੱਸੀ ਤਾਜੀ ਸੂਈ ਆ।
ਠੀਕ ਹੈ।
ਇਹ ਬੱਸੀ ਨੇ ਕੱਲ ਸਵੇਰ ਸੂਈ ਆ, ਇਹ ਵੀ ਵੀਹ ਤੋਂ ਪਲੱਸ ਹੋਊ, ਪਲੱਸ ਹੋਊਗੀ ਨਾ ਜੀ? ਹਾਂ, ਵੀਹ ਲੀਟਰ ਤੋਂ ਇਹ ਵੀ ਪਲੱਸ ਹੈਗੀ ਆ ਵੀਰ ਜੀ।
ਜੇਜੂ ਡਨ।
ਇਹਦੀ ਵੀ ਜੇਜੂ ਡਨ ਹੈਗਾ ਜੀ।
ਠੀਕ ਹੈ, ਸੋ ਦਸਵੇਂ ਨੰਬਰ ਤੇ ਬੱਚੀ ਵੀਹ ਤੋਂ ਪਲੱਸ ਚੱਲਦੀ ਪਈ ਹੈਗੀ ਤੇ ਦੂਸਰਾ ਤੀਸਰਾ ਦਿਨ ਇਹਨੂੰ ਸੂਈ ਨੇ ਸਿਰਫ। ਸੋ ਸਾਈਜ਼ ਵਗੈਰਾ ਦੇਖੋ ਪੂਰਾ ਤੇ ਹਵਾਨਾ ਦੇਖੋ ਪੂਰਾ ਸਾਫ ਸੁਥਰਾ, ਮੋਟਾ ਸੋਹਣਾ ਸਾਫ ਸੁਥਰਾ ਥਣ ਤੇ ਚਾਰੇ ਥਾਂ ਨਿਖੜਵੇਂ ਗੈਪ ਤੇ ਲੱਗੇ ਪਿਆ। ਸੂਈ ਸਵਾਈ ਆ, ਚੋਕ ਕੇ ਤਸੱਲੀ ਕਰਕੇ ਲੈ ਸਕਦੇ ਹੋ। ਹਵਾਨੇ ਤੇ ਨਾੜਾ ਵਗੈਰਾ ਦੇਖੋ, ਬਿਲਕੁਲ ਕਾਗਜ਼ ਵਰਗੇ ਨਰਮ ਨਾੜਾ ਦਿਖਾਈ ਦਿੰਦੀਆਂ ਪਈਆਂ। ਜਿਹੜੀ ਐਂਡ ਤੇ ਖੜੀ ਆਪਾਂ ਗਿਆਰ੍ਹਵਾਂ ਨੰਬਰ ਦੇਖੀ ਨੇ।
ਆ ਵੀਰੇ ਇਹ ਤਕਰੀਬਨ ਬਾਰਾਂ ਤੋਂ ਪੰਦਰਾਂ ਦਿਨ ਦੀ ਕੱਚੀ ਆ।
ਠੀਕ ਹੈ।
ਇਹ ਫਾਰਮ ਵਾਲੀ ਬੱਸੀ ਆ, ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਦਾ। ਤੋਰ ਦਿਓ ਜੀ ਮਾੜੀ ਜੀ।
ਠੀਕ ਹੈ।
ਇਹਦਾ ਵੀਰੇ ਬੱਸੀ ਦਾ ਜਿਹੜੀ ਜਿਹੜਾ ਮਿਲਕ ਆ ਮੂਹਰੋਂ ਰਿਕਾਰਡ ਆਪਾਂ ਨੂੰ ਬਹੁਤ ਚੰਗਾ ਦਾ ਦੱਸਿਆ ਮਾਲਕਾਂ ਨੇ।
ਠੀਕ ਹੈ।
ਤਕਰੀਬਨ ਪੈਂਤੀ ਤੋਂ ਪਲੱਸ ਚੱਲਣ ਵਾਲੀ ਹੈਗੀ ਆ, ਥੋੜੀ ਜਿਹੀ ਕੱਚੀ ਕੱਚੀ ਆ ਜੀ।
ਠੀਕ ਹੈ, ਲੈ ਜੂ ਦਸ ਬਾਰਾਂ ਦਿਨ ਹਨਾ।
ਹਾਂ ਵੀਰੇ, ਬੱਸੀ ਦੇ ਅੱਖਰ ਬਹੁਤ ਚੰਗੇ ਆ, ਅਸੀਂ ਤਾਂ ਥੋੜੀ ਜਿਹੀ ਕੱਚੀ ਉਹ ਲੈ ਲਈ ਸੀ ਕਿਉਂਕਿ ਅੱਖਰ ਸਾਨੂੰ ਬਹੁਤ ਚੰਗੇ ਲੱਗੇ ਦੇ ਕਰਮ ਵਾਲੀ ਦੇ ਜੀ।
ਠੀਕ ਹੈ। ਠੀਕ ਹੈ, ਨਾੜਾ ਨੂੜਾ ਚੰਗਿਆ, ਸੋਹਣਾ ਦੁੱਧ ਪਿਆ ਜੂਗੀ।
ਬਹੁਤ ਸੋਹਣਾ ਦੁੱਧ ਪਿਆਊ ਵੀਰੇ, ਦੋ ਸਾਂਭਣ ਦੀ ਲੋੜ ਨਹੀਂ ਪੈਣੀਗੀ।
ਠੀਕ ਹੈ, ਤੇ ਅੱਗੇ ਇੱਕ ਆਪਾਂ ਗਰਲੈਂਡੋ ਦੇਖੀ ਨੇ ਖੜੀ, ਕ੍ਰਾਸ ਜੀ ਆ ਗਈ ਹਨਾ।
ਗਰਲੈ ਹਾਂ ਵੀਰੇ, ਗਰਲੈਂਡੋ ਕ੍ਰਾਸ ਦੇ ਵਿੱਚ ਆ ਗਈ ਇਹ ਤੇ ਥਣ ਲੇਵਾ ਇਹਦਾ ਕੋਈ ਅੰਤ ਹੀ ਨਹੀਂ ਕਰਨਾ, ਠੰਡੀ ਸੀਲ ਆ, ਠੰਡੀ ਸੀਲ ਆ ਇਹਦਾ, ਇਸ ਤਰ੍ਹਾਂ ਕੋਈ ਗੱਲ ਹੀ ਨਾ ਦੇਖੋ।
ਠੀਕ ਹੈ। ਠੀਕ ਹੈ। ਕੋਈ ਨਿਆਣਾ ਵਗੈਰਾ ਆਪਾਂ।
ਅਸੀਂ ਉਸ ਤਰ੍ਹਾਂ ਵੀਰੇ ਗਰਮ ਨਹੀਂ ਲੈਂਦੇ, ਜਿਹੜੀ ਇਹ ਵੈਰਾਈਟੀ ਲੈਂਦੇ ਆ।
ਠੀਕ ਹੈ।
ਠੰਡੀ ਸੀਲ ਆ, ਫੈਟ ਬੜੀ ਚੰਗੀ ਆ, ਉਹ ਤੇ ਦੁੱਧ ਵੀਰੇ ਵੀਹ ਤੋਂ ਪਲੱਸ ਚੱਲਣ ਵਾਲਾ ਬੱਚਾ ਹੈਗਾ ਇਹ।
ਠੀਕ ਹੈ, ਵੀਹ ਕਿਲੋ ਦੁੱਧ ਪਾ ਦੂ ਤੇ ਪਾਓ ਵੀ ਕਰਮ ਵਾਲੀ ਫੈਂਟ ਵਾਲਾ ਜਮਾ ਹਨਾ।
ਫੈਟ ਵਾਲਾ ਪਾਉ, ਛੇ ਦੰਦ ਦਾ, ਦੂਜਾ ਸੂਆ ਜੀ।
ਦੂਜਾ ਸੂਆ ਜੇ ਇਹਨਾਂ ਨੂੰ ਸੂਟ ਚ ਦਸ ਬਾਰਾਂ ਦਿਨ ਲੈ ਜੂਗੀ।
ਹਾਂ, ਤਕਰੀਬਨ ਦਸ ਦਿਨ ਪਾਜੂ ਵੀਰੇ।
ਠੀਕ ਹੈ, ਤੇ ਅੱਗੇ ਨਾਲ ਖੜੀਆਂ ਬੱਚੀਆਂ ਹੋ ਰਹੀ।
ਆ ਵੀਰੇ ਆ ਬੱਸੀ ਤਾਜੀ ਸੂਈ ਆ, ਮੂੰਹੋਂ ਚਾਰ ਦੰਦ ਦਾ, ਪਲੂਣ ਆ, ਤਾਜੀ ਸੂਈ ਆ।
ਠੀਕ ਹੈ। ਠੀਕ ਹੈ।
ਇਹਦੇ ਥੱਲੇ ਵੀ ਤਕਰੀਬਨ ਵੀਹ ਲੀਟਰ ਦੇ ਲਵੇ ਵੀਰੇ ਦੁੱਧ ਰੈਡੀ ਹੋਊਗਾ। ਲੇਵੇ ਦੀ ਇਹਦੀ ਬਣਤਰ ਅੰਤੀ ਨਹੀਂ ਕੋਈ ਕਰਮ ਵਾਲੀ ਦਾ, ਚੰਗੀ ਵੱਡੀ ਇੰਨੀ ਲੇਵੇ ਦੀ ਬਣਤਰ ਆ ਨਾ, ਲੇਵਾ ਬਿਲਕੁਲ ਬੈਕ ਸਾਈਡ ਪਿਆ ਹੈਗਾ ਤੇ ਲੇਵਾ ਜਮਾ ਝਾੜਦੇ ਜਦੋਂ ਆਪਾਂ ਦੁੱਧ ਚੋਣੇ ਆ।
ਠੀਕ ਹੈ, ਸਾਫ ਸੁਥਰੇ। ਠੀਕ ਹੈ।
ਬਹੁਤ ਸੋਹਣੀ ਚਵਾਈ ਲੱਗੀ ਇਹਨੂੰ ਕਰਮ ਵਾਲੀ ਨੂੰ।
ਅੱਗੇ ਜਰਸੀ ਦੇਖੇ ਨਾ ਭਾਈ
ਹਾਂ, ਜਰਸੀ ਤੋਰ ਦਿਓ ਜੀ ਮਾੜੀ ਜੀ।
ਇਸ।
ਜਰਸੀ ਵੀਰੇ ਦੂਜਾ ਸੂਆ ਸੂੰਦੀ ਆ ਇਹ, ਦੂਜਾ ਸੂਆ ਸੂੰਦੀ ਆ।
ਠੀਕ ਹੈ ਜੀ।
ਸਾਡੇ ਫਾਰਮ ਤੇ ਵੀਰੇ ਸੂਪੀ ਪੱਚੀ ਲੀਟਰ ਆਪਾਂ ਇਹਦਾ ਚਵਾ ਦਿਆਂਗੇ ਜੀ।
ਠੀਕ ਹੈ।
ਥੋੜੀ ਜਿਹੀ ਜਰਸੀ ਜਾਨੀ ਸਾਹੀਵਾਲ ਦੇ ਵਿੱਚ ਕ੍ਰਾਸ ਪੈਂਦੀ ਆ।
ਹਲਕਾ ਜਿਹਾ ਕ੍ਰਾਸ ਪੈਂਦਾ ਹੈ।
ਹਾਂ, ਠੰਡੀ ਸੀਲਾ ਵੀਰੇ, ਆਂਤਰੀਆਂ ਲੇਵਾ ਦੇਖੋ, ਕੋਈ ਆਂਤੀ ਨਹੀਂ ਗਰਮ ਵਾਲੀ ਦਾ। ਮਿਲਕ ਬੈਂਡ ਦੋਨੇ ਪਾਸੇ ਬਹੁਤ ਚੰਗੀ ਲੱਗੀ ਆ।
ਸੋ ਤੋਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਤੋਰਾ ਹੈਗਾ ਤੇ ਜਿੰਨੀਆਂ ਲੱਤਾਂ ਚੌੜੀਆਂ ਕਰਕੇ ਤੁਰਦੀ ਆ ਇਹ, ਉੱਥੋਂ ਗੈਸ ਕਰ ਸਕਦਾ ਕਿ ਇੰਨਾ ਹਵਾਨਾ ਇਹਨੇ ਭਰਨਾ ਜਿੱਦੇ ਨੂੰ ਇਹਨੇ ਸਹੀ ਮੈਨੇ ਤਿਆਰ ਹੋਣਾ ਜਾ ਕੇ।
ਬਿਲਕੁਲ ਬਿਲਕੁਲ ਵੀਰੇ, ਹਜੇ ਹਫਤਾ ਤੇ ਦਾ ਬੱਟ ਤੇ ਆ, ਹਫਤਾ ਨਹੀਂ ਸੂੰਦੀ ਇਹ।
ਇਹਦਾ ਤੋਰਾ ਹੀ ਦੱਸਦਾ ਪਿਆ ਕਿ ਇੰਨਾ ਥਾਂ ਭਰੂਗੀ।
ਹਾਂ, ਪੂਰੀ ਨਿਖਰ ਕੇ ਸੂ ਵੀਰੇ, ਕਿਸੇ ਕਰਮ ਵਾਲੇ ਵੀਰ ਕੋਲੇ ਚਲੀ ਗਈ, ਦੁੱਧ ਬਹੁਤ ਸੋਹਣਾ ਪਿਆ ਜੂਗੀ ਇਹ।
ਠੀਕ ਹੈ, ਤੇ ਨਾਲ ਬਾਕੀ ਆ ਵੀ ਕੱਚੀਆਂ ਬੜਾ ਹਨਾ।
ਹਾਂ ਵੀਰੇ, ਕ੍ਰਾਸ ਬੈਡ ਆ ਗਈ ਵੀ ਚੰਗੇ ਦੁੱਧ ਵਾਲੀ ਆ, ਬਾਰਾਂ ਦਿਨ ਦੀ ਕੱਚੀ ਆ।
ਠੀਕ ਹੈ।
ਤੇ ਅੱਗੇ ਵਿੱਚ ਵੀਰ ਨਾ ਬਿਸਮੀ ਬੈਡ ਲੈਣ ਦੇ ਚਾਹਵਾਨ ਹੁੰਦੇ ਐਚ ਐਫ ਦੇ ਵਿੱਚ।
ਛੋਟੇ ਸਾਈਜ਼ ਵਾਲੀ।
ਹਾਂ, ਥੋੜਾ ਸਾਈਜ਼ ਛੋਟਾ ਤੇ ਪਰ ਦੁੱਧ ਜ਼ਿਆਦਾ ਕੱਢੂਗੀ।
ਠੀਕ ਹੈ ਜੀ।
ਜਿਹੜੇ ਬੰਦੇ ਨੂੰ ਪਰਖ ਉਹ ਵੀਰ ਨੇ ਲੈਣੀ ਆ।
ਤੇ ਇਹ ਵੀ ਵੀਰੇ ਤਕਰੀਬਨ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ।
ਠੀਕ ਹੈ, ਦਸ ਬਾਰਾਂ ਦਿਨ ਸੂਣ ਚ ਬਾਕੀ ਪਏ ਇਹਦੇ।
ਹਾਂਜੀ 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 ਵੀਰ ਜੀ।
ਤੇ ਜਿਹੜਾ ਆਪਾਂ ਅੰਦਰ ਮਾਲ ਦੇਖੀਏ ਨਹੀਂ ਇਹ
ਵੀਰੇ ਮੈਂ ਤਾਜੀ ਸੂਈ ਆ, ਤੀਜਾ ਦਿਨ ਸੂਈ ਨੂੰ ਹੈਗਾ, ਵੀਹ ਕਿਲੋ ਦੁੱਧ ਕੰਡਿਆਂ ਤੋਲ ਕੇ ਹੈਗਾ ਥੱਲੇ।
ਵੀਹ ਕਿਲੋ ਹਾਜ਼ਰ ਆ ਜਾ।
ਹਾਂ ਵੀਰੇ, ਐਚ ਐਫ ਦੇ ਵਿੱਚ ਇਹ ਨਾਲ ਕ੍ਰਾਸ ਪੈਂਦਾ ਸਾਹੀਵਾਲ ਦਾ।
ਠੀਕ ਹੈ।
ਆਪਾਂ ਤੋੜਦੇ ਨਹੀਂ, ਆਪਾਂ ਇੱਥੇ ਦੱਸ ਦਿੰਦੇ ਨਾ ਪਰ ਬਾਇਓਡਾਟਾ। ਇਹ ਐਚ ਐਫ ਆ ਵੀਰੇ, ਪੰਦਰਾਂ ਦਿਨ ਦੀ ਕੱਚੀ ਆ।
ਠੀਕ ਹੈ ਜੀ। ਠੀਕ ਹੈ।
ਵਿੱਚ ਵੀਰ ਸਕੀਨ ਸਾਡੇ ਕੋਲ, ਕਿਉਂਕਿ ਵਪਾਰੀ ਵੀ ਜ਼ਿਆਦਾ ਮਾਤਰਾ 'ਚ ਮਾਲ ਲੈ ਜਾਂਦੇ ਆ, ਫਿਰ ਕੱਚੀਆਂ ਬੜਾ ਲੈਂਦੇ ਆਗੇ।
ਠੀਕ ਹੈ। ਠੀਕ ਹੈ।
ਪੰਦਰਾਂ ਦਿਨ ਦੀ ਕੱਚੀ ਆ, ਦੂਜਾ ਸੂਆ ਸੂੰਦੀ ਆ। ਆ ਵੀਰੇ ਹਫਤੇ ਦੀ ਕੱਚੀ ਆ, ਦੂਜਾ ਸੂਆ ਸੂੰਦੀ ਆ ਜੀ।
ਠੀਕ ਹੈ ਜੀ।
ਠੀਕ ਆ ਜੀ। ਆ ਵੀਰੇ ਪਹਿਲਾ ਸੂਆ ਸੂੰਦੀ ਆ ਬੱਸੀ, ਇਹ ਵੀ ਇੱਕ ਹਫਤੇ ਦੀ ਕੱਚੀ ਆ ਗਈ। ਉਦੋਂ ਅੱਗੇ ਵੀਰ ਜੀ ਆ ਵੀ ਪਹਿਲਾ ਸੂਆ ਸੂੰਦੀ ਆ, ਇੱਕ ਹਫਤੇ ਦੀ, ਇਹ ਵੀ ਕੱਚੀ ਆ। ਜਿਹੜੀ ਅੱਗੇ ਆ ਗਈ ਵੀਰੇ, ਇਹ ਵੀ ਪਹਿਲਾ ਸੂਆ ਸੂੰਦੀ ਆ, ਹਫਤੇ ਦੀ ਕੱਚੀ ਆ।
ਸਾਰੇ ਬੈੜਾ ਲਗਭਗ ਪਲੂਣ ਦੂਜੇ ਸੂਏ ਹੀ ਹੈ।
ਆਪਾਂ ਵੀਰੇ ਬੈੜਾ ਪਹਿਲਾ ਦੂਜਾ ਹੀ ਲੈਂਦੇ ਆ।
ਠੀਕ ਹੈ ਜੀ।
ਆ ਵੀ ਵੀਰੇ ਪਲੂਣ ਬੱਚੀ ਆ, ਪੰਦਰਾਂ ਦਿਨ ਦੀ ਕੱਚੀ ਆ, ਮੂੰਹੋਂ ਦੋ ਦੰਦ ਆ ਜੀ।
ਠੀਕ ਹੈ।
ਤੇ ਅੱਗੇ ਆ ਗਈ ਵੀਰੇ ਸਾਹੀਵਾਲ ਜੀ। ਇਹ ਵੀ ਮੂੰਹੋਂ ਦੋ ਦੰਦ ਆ ਜੀ ਕਰਮ ਵਾਲੀ।
ਸਾਹੀਵਾਲ ਆ ਗਈ ਹੈ ਨਾ? ਠੀਕ ਹੈ ਜੀ।
ਇਹ ਵੀ ਦੋ ਦੰਦ ਆ। ਅੱਗੇ ਵੀਰੇ ਜਰਸੀ ਆ ਗਈ, ਇਹ ਮੂੰਹੋਂ ਖੀਰੀ ਆ।
ਖੀਰੀ ਬਿਲਕੁਲ।
ਨਾਲ ਸਾਹੀਵਾਲ ਕ੍ਰਾਸ ਆ, ਮੂੰਹੋਂ ਖੀਰੀ ਆ। ਅੱਗੇ ਆ ਸਾਹੀਵਾਲ ਆ ਗਈ ਵੀਰ ਜੀ। ਬਾਕੀ ਤਕਰੀਬਨ ਆਪਣੇ ਸੱਤ ਬੈੜਾਂ ਹੋਰ ਆਉਣ ਵਾਲੀਆਂ ਨੇ, ਉਹ ਸੂਈਆਂ ਸਵਾਈਆਂ ਨੇ।
ਠੀਕ ਹੈ, ਬਿਆਲੀ ਨਗ ਮਿਲਣਗੇ ਕੱਲ।
ਹਾਂ, ਟੋਟਲ ਕੱਲ ਦੇ ਲਈ ਬਿਆਲੀ ਨਾਗ ਆ ਗਏ। ਜਿਹੜਾ ਆਪਣਾ ਕੱਲ ਦਾ ਲਾਟ ਆ ਛੱਬੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਮੰਗਲਵਾਰ ਵੀਰੇ। ਕੱਲ ਨੂੰ ਸਵੇਰੇ ਅੱਠ ਵਜੇ ਸੌਦੇ ਸਟਾਰਟ ਕਰਾਂਗੇ, ਤਕਰੀਬਨ ਤਿੰਨ ਵਜੇ ਤੱਕ ਚਲਾ ਦਿਆਂਗੇ।
ਠੀਕ ਹੈ।
ਜਿਹੜਾ ਨਵਾਂ ਲਾਟ ਆ ਦੁਬਾਰੇ ਆਪਾਂ ਦੋ ਤਰੀਕ ਦਾ ਫੇਰ ਇਸੇ ਤਰ੍ਹਾਂ ਹੀ ਮੰਗਲਵਾਰ ਦਾ ਰੱਖਾਂਗੇ।
ਠੀਕ ਹੈ ਜੀ।
ਹਾਂ, ਬਾਕੀ ਸਾਨੂੰ ਵੀਰ ਜਦੋਂ ਮਰਜ਼ੀ ਫੋਨ ਕਰਕੇ ਆ ਸਕਦੇ ਆ ਜੀ।
ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਛੀਨੀਵਾਲ ਕਲਾਂ ਡੇਅਰੀ ਫਾਰਮ, ਜ਼ਿਲ੍ਹਾ ਬਰਨਾਲੇ ਦਾ ਪੈਂਦਾ। ਜਦ ਮਰਜ਼ੀ ਪਹੁੰਚੋ, ਇੱਥੇ ਪਹੁੰਚ ਕੇ ਤੁਹਾਨੂੰ ਵਹਿੜਾਂ ਅਵੇਲੇਬਲ ਮਿਲਣਗੇ ਕੱਲ ਨੂੰ ਛੱਬੀ ਤਰੀਕ ਨੂੰ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।